ਕੱਲੇ ਬਵੰਜਾ ਘੰਟੇ ਚੱਲਿਆ ਜੀ ਟਰੈਕਟਰ ਇਹ। ਡੀਅਰ ਤਰਵੰਜਾ ਦਸ ਮਿੱਤਰੋ, ਨਵੀਂ ਲੁੱਕ ਦੇ ਵਿੱਚ ਆ, ਦੋ ਸੌ ਸੱਠ ਘੰਟੇ ਚੱਲਿਆ, ਦੋ ਹਜ਼ਾਰ ਤੇਈ ਮਾਡਲ ਆ। ਤੇ ਇਹ ਮਸ਼ੀਨ ਮਾਡਲ ਹੈਗੀ ਆ ਦੋ ਹਜ਼ਾਰ ਚੌਦਾਂ, ਤੇ ਟਾਇਰ ਟੂਰ ਵੀ ਮਸ਼ੀਨ ਦੇ ਚੰਗੇ ਪਏ ਆ। ਇਹ ਸੋਨਾਲੀਕਾ ਮਿੱਤਰੋ ਤਿੰਨ ਸਪੀਡ ਦੇ ਵਿੱਚ ਆ, ਵੀਹ ਮਾਡਲ ਆ, ਪੀਬੀ ਨੰਬਰ ਦੇ ਵਿੱਚ ਆ, ਚਾਰ ਸੌ ਤਰਾਨਵੇਂ ਘੰਟੇ ਚੱਲਿਆ। ਅਜੇ ਤੱਕ ਜਿਵੇਂ ਕਹਿੰਦੀ ਅੱਖਰ ਜੇ ਗੁੱਡੀਆਂ ਦੇ ਉੱਤੇ ਉਵੇਂ ਹੀ ਛਪੇ ਪਏ ਆ ਟਰੈਕਟਰ ਦੇ। ਚੌਕੜਾ ਜੇਕੇ ਦਾ ਜਮਾ ਨਵਾਂ ਲੱਗਿਆ ਵਾ ਜੀ। ਜੌਂਡੀਅਰ ਆ ਜੀ ਇਹ ਤਰਵੰਜਾ ਦਸ ਦੋ ਹਜ਼ਾਰ ਛੇ ਮਾਡਲ ਦੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਬਰਨਾਲਾ ਟਰੈਕਟਰ ਮੰਡੀ ਤੇ। ਸੋ ਇਹ ਮੰਡੀ ਹਰ ਸੋਮਵਾਰ ਵਾਲੇ ਦਿਨ ਲੱਗਦੀ ਆ ਤੇ ਮੰਡੀ ਪੂਰੀ ਖਚਾ ਖਚ ਜਿਵੇਂ ਕਹਿ ਦਈਏ ਭਰੀ ਹੋਈ ਆ। ਤੇ ਅੱਜ ਮਿੱਤਰੋ ਤੁਹਾਨੂੰ ਕੱਲੇ ਕੱਲੇ ਟਰੈਕਟਰ ਦਾ ਰੇਟ, ਓਨਰ ਦੀ ਡਿਟੇਲ, ਸਾਰੀ ਜਾਣਕਾਰੀ ਦਵਾਂਗੇ। ਤੇ ਆਹ ਫੋਰ ਬਾਈ ਫੋਰ ਟਰੈਕਟਰ ਖੜੇ ਖੜੇ ਨੇ, ਇਧਰਲੀ ਸਾਈਡ ਟੂ ਵੀਲ ਵੀ ਟਰੈਕਟਰ ਨੇ। ਤੇ ਆਹ ਟਰੈਕਟਰ ਤੋਂ ਆਪਾਂ ਕਰਨ ਲੱਗੇ ਹਾਂ ਜੀ ਵੀਡੀਓ ਸਟਾਰਟ। ਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਜਿਹੜੇ ਵੀਰ ਭਰਾ ਜੁੜੇ ਵੇ ਆ, ਵੀਡੀਓ ਨੂੰ ਨਾਲ ਨਾਲ ਸ਼ੇਅਰ ਵਾਲਾ ਬਟਨ ਦੱਬੀ ਚੱਲਿਓ। ਨਿਊ ਹਾਲੈਂਡ ਆ ਜੀ ਛਪੰਜਾ ਤੀਹ ਤੇ ਟਰੈਕਟਰ ਜਮਾ ਨਵਾਂ ਗਾ ਜੀ, ਤੇ ਮਾਡਲ ਹੈਗਾ ਦੋ ਹਜ਼ਾਰ ਇੱਕੀ। ਸੋਲਾਂ ਲੱਖ ਪੈਂਤੀ ਹਜ਼ਾਰ ਵੀਰ ਨੇ ਡਿਮਾਂਡ ਰੱਖੀ ਆ, ਪੰਜਾਬ ਨੰਬਰ ਦੇ ਵਿੱਚ ਆ ਟਰੈਕਟਰ। ਤੇ ਘੰਟੇ ਕਿੰਨੇ ਚੱਲਿਆ ਸੀ? ਬਵੰਜਾ, ਕੱਲੇ ਬਵੰਜਾ ਘੰਟੇ ਚੱਲਿਆ ਜੀ ਟਰੈਕਟਰ ਇਹ। ਤੇ ਕੰਡੀਸ਼ਨ ਦੇਖ ਸਕਦੇ ਹੋ, ਜਮਾ ਨਵਾਂ ਹੀ ਆ ਟਰੈਕਟਰ। ਤੇ ਇਧਰਲੀ ਸਾਈਡ ਨਾਲ ਆ ਗਿਆ ਜੀ ਅਰਜਨ ਨੋਵੋ ਛੇ ਸੌ ਪੰਜ D I, ਤੇ ਕੰਡੀਸ਼ਨ ਮਿੱਤਰੋ ਤੁਹਾਡੇ ਸਾਹਮਣੇ, ਪੀਬੀ ਨੰਬਰ ਦੇ ਵਿੱਚ ਆ, ਚਾਰ ਸੌ ਤਰਾਨਵੇਂ ਘੰਟੇ ਚੱਲਿਆ ਤੇ ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ ਆ। ਤੇ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਸੀ ਜਾਂਦਾ ਤੇ ਐਵੇਂ ਹੀ ਮਿਲੂਗਾ। ਵੇਟ ਬੂਟ ਲੱਗੇ ਹੋਏ ਨੇ। ਦੋ ਹਜ਼ਾਰ ਇੱਕੀ ਮਾਡਲ ਆ, ਅੱਠ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਵੀਰ ਨੇ ਡਿਮਾਂਡ ਰੱਖੀ ਆ, ਰੇਟ ਮੌਕੇ ਦਾ। ਤੇ ਇਹ ਮੰਡੀ ਹਰ ਸੋਮਵਾਰ ਵਾਲੇ ਦਿਨ ਲੱਗਦੀ ਆ ਤੇ ਵੱਡੀ ਮੰਡੀ ਦੇ ਵਿੱਚ ਆ ਜੀ ਆਪਾਂ। ਅੱਗੇ ਆ ਗਿਆ ਜੀ ਨਿਊ ਹਾਲੈਂਡ ਛਪੰਜਾ ਵੀਹ, ਤੇ ਇਹ ਵੀ ਦੇਖ ਸਕਦੇ ਹੋ ਮਿੱਤਰੋ, ਜਮਾ ਨਵੀਂ ਪਿਆ ਟਰੈਕਟਰ। ਤੇ ਇਹਦੀ ਵੀ ਜੇ ਆਪਾਂ ਘੰਟਿਆਂ ਦੀ ਗੱਲ ਕਰੀਏ, ਘੰਟੇ ਤੁਹਾਨੂੰ ਦਿਖਾ ਦਿੰਦੇ ਹਾਂ, ਬਾਰਾਂ ਸੌ ਛਪੰਜਾ ਘੰਟੇ ਚੱਲਿਆ ਟਰੈਕਟਰ, ਫੋਰ ਵੀਲ ਡਰਾਈਵ ਦੇ ਵਿੱਚ ਆ। ਤੇ ਬਾਕੀ ਜਿਹੜੇ ਵੀ ਵੀਰ ਤੋਂ ਆਇਆ ਮਿੱਤਰੋ, ਪੂਰਾ ਸ਼ੌਂਕ ਨਾਲ ਰੱਖੇ ਰੱਖਿਆ ਹੋਇਆ ਟਰੈਕਟਰ ਜੀ। ਘੋੜਾ ਬੰਪਰ ਵਗੈਰਾ ਮੰਨ ਕੇ ਚੱਲੋ ਪੂਰਾ ਰੀਜਨਲ ਬੰਦੇ ਨੇ ਬੰਪਰ ਬੰਪਰ ਲਵਾਇਆ ਵਾ। ਲਾਈਟਾਂ ਲੂਟਾਂ ਦੇਖ ਸਕਦੇ ਹੋ ਤੇ ਛਾਦਰੀ ਸੁਦਰੀ ਓਕੇ ਰਿਪੋਰਟ ਆ ਜਮਾ ਟਰੈਕਟਰ। ਤੇ ਸੋਹ ਦਾ ਰੰਗ ਪੇਂਟ ਦੇਖੋ ਮਿੱਤਰੋ, ਬਾਰਾਂ ਸੌ ਤਰਾਨਵੇਂ ਘੰਟੇ ਚੱਲਿਆ ਤੇ ਵੀਰ ਨੇ ਸੋਹ ਦੇ ਉੱਤੇ ਵੀ ਕਿਤੇ ਸਕ੍ਰੈਚ ਤੱਕ ਨਹੀਂ ਪੈਣ ਦਿੱਤਾ। ਮਾਡਲ ਹੈਗਾ ਦੋ ਹਜ਼ਾਰ ਬਾਈ ਤੇ ਸਾਢੇ ਬਾਰਾਂ ਲੱਖ ਰੁਪਿਆ ਵੀਰ ਨੇ ਡਿਮਾਂਡ ਰੱਖੀ ਆ ਟਰੈਕਟਰ ਦੀ। ਤੇ ਵੀਰ ਦਾ ਨੰਬਰ ਹੈਗਾ ਇਸ ਦਾ, ਜਿਹਦੇ ਆਪਾਂ ਤੁਹਾਨੂੰ ਟਰੈਕਟਰ ਦਿਖਾਇਆ, ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ, ਅਠਾਨਵੇਂ ਇੱਕ ਬਵੰਜਾ ਪਚਾਸੀ ਅੱਠ ਸੌ ਉਣਹੱਤਰ। ਇਹ ਨੰਬਰ ਤੇ ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਅੱਗੇ ਆ ਗਿਆ ਜੀ ਨੋਵੋ ਛੇ ਸੌ ਪਚਵੰਜਾ D I, model ਹੈਗਾ ਦੋ ਹਜ਼ਾਰ ਇੱਕੀ, ਨੌਂ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਤੇ ਜਿੰਨੇ ਤੁਹਾਨੂੰ ਫੋਰ ਬਾਈ ਫੋਰ ਟਰੈਕਟਰ ਦਿਖਾਏ ਆ, ਤੇ ਆਹ ਦੇਖ ਸਕਦੇ ਹੋ ਮਿੱਤਰੋ, ਸਾਰੇ ਟਰੈਕਟਰਾਂ ਦੇ ਉਵੇਂ ਵੇਟ ਬੂਟ, ਸਾਰੀ ਫਿਟਿੰਗ ਉਵੇਂ ਆ। ਤੇ ਇਹ ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਲੈਮੀਨੇਸ਼ਨ ਸਾਰਾ ਵੀਰ ਦਾ ਪੂਰੇ ਰੀਝ ਦੇ ਨਾਲ ਕਰਾਇਆ ਹੋਇਆ ਤੇ ਪੂਰਾ ਸਾਂਭ ਕੇ ਰੱਖਿਆ ਹੋਇਆ ਜੀ ਟਰੈਕਟਰ। ਤੇ ਇਹਦੇ ਵੀ ਤੁਹਾਨੂੰ ਜੇ ਘੰਟਿਆਂ ਦੀ ਗੱਲ ਕਰੀਏ, ਘੰਟੇ ਦੱਸ ਦਈਏ। ਇਹ ਟਰੈਕਟਰ ਮਿੱਤਰੋ ਅਰਜਨ ਨੋਵੋ ਘੰਟੇ ਚੱਲਿਆ ਜੀ ਉੱਨੀ ਸੌ ਚੁਰਾਨਵੇਂ, ਉੱਨੀ ਸੌ ਚੁਰਾਨਵੇਂ ਘੰਟੇ ਚੱਲਿਆ। ਨੰਬਰ ਤੁਹਾਨੂੰ ਵੀਰ ਦਾ ਬੋਲਤਾ। ਤੇ ਅੱਗੇ ਆ ਗਿਆ ਜੀ ਮਾਡਲ ਦੋ ਹਜ਼ਾਰ ਵੀਹ ਪ੍ਰੀਤ, ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਫਰੰਟ ਟਾਇਰ ਜਮਾ ਨਵੇਂ ਨੇ ਤੇ ਬੈਕ ਟਾਇਰ ਵੀ ਟਰੈਕਟਰ ਦੇ ਚੰਗੇ ਪਏ ਨੇ। ਤੇ ਬਾਕੀ ਇਹ ਵੀਰ ਕੋਲ ਮਿੱਤਰੋ ਜਿੰਨੇ ਵੀ ਟਰੈਕਟਰ ਤੁਹਾਨੂੰ ਦਿਖਾਵਾਂਗੇ, ਆ ਲਾਈਨ ਲੱਗੀ ਪਈ ਆ, ਦੇਖ ਸਕਦੇ ਹੋ, ਸਾਰੇ ਦੇ ਸਾਰੇ ਟਰੈਕਟਰ ਹੀ ਪੰਜਾਬ ਨੰਬਰ ਦੇ ਵਿੱਚ ਹੁੰਦੇ ਨੇ।
ਤੇ ਅੱਗੇ ਆ ਗਿਆ ਜੀ ਮੈਸੀ ਪਚਾਨਵੇਂ ਸੌ। ਸਭ ਤੋਂ ਪਹਿਲਾਂ ਤਾਂ ਮਿੱਤਰੋ ਛਤਰੀ ਤੇ ਮਾਰੋ ਨਿਗਾਹ, ਦੇਖ ਸਕਦੇ ਹੋ ਲਾਈਟਾਂ ਲੂਟਾਂ ਪੂਰਾ ਮੰਨ ਕੇ ਚਲੋ ਰੀਜਨਲ ਲੱਗੀ ਵੀ ਹੈ। ਤੇ ਪਹਿਲੀ ਸਾਈਡ ਮਿੱਤਰੋ ਵੀਰ ਬੱਤੀ ਵੀ ਲਾਈ ਬੈਠਾ ਟਰੈਕਟਰ ਦੇ। ਇਹ ਹੈ ਜੀ ਮੈਸੀ ਪਚਾਨਵੇਂ ਸੌ, ਕੰਡੀਸ਼ਨ ਦੇਖ ਸਕਦੇ ਹੋ, ਜਮਾਂ ਨਵਾਂ ਟਰੈਕਟਰ ਪਿਆ, ਪੰਜਾਬ ਨੰਬਰ ਦੇ ਵਿੱਚ ਆ। ਤੇ ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ, ਸੱਤ ਲੱਖ ਤੇ ਦਸ ਹਜ਼ਾਰ ਰੁਪਿਆ ਵੀਰਾਂ ਨੇ ਡਿਮਾਂਡ ਰੱਖੀ ਆ। ਨੰਬਰ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ। ਤੇ ਇੱਕ ਵਾਰ ਫੇਰ ਬੋਲ ਦਿੰਦੇ ਆ, ਅਠਾਨਵੇਂ ਇੱਕ ਸੌ ਬਵੰਜਾ ਪਚਾਸੀ ਅੱਠ ਸੌ ਉਣਹੱਤਰ। ਵੀਰ ਦਾ ਨਾਮ ਹੈਗਾ ਜੀ ਜਗਸੀਰ ਸਿੰਘ। ਅੱਗੇ ਆ ਗਿਆ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ। ਤੇ ਇਹ ਟਰੈਕਟਰ ਦੀ ਗੱਲ ਕਰੀਏ ਮਿੱਤਰੋ, ਜਦੋਂ ਦਾ ਲਾਂਚ ਹੋਇਆ ਉਦੋਂ ਦੀਆਂ ਇਹ ਟਰੈਕਟਰਾਂ ਨੇ ਧੂਮਾਂ ਪਾਈਆਂ ਪਈਆਂ। ਤਰਵੰਜਾ ਦਸ ਤੋਂ ਇਹ ਕੰਪਨੀ ਦਾ ਨਾਮ ਬਣਿਆ ਸੀ। ਚੁਰੰਜਾ ਜ਼ੀਰੋ ਪੰਜ ਮੰਨ ਕੇ ਚੱਲੋ ਟਰੈਕਟਰ ਦਾ ਵੱਡਾ ਭਾਈ ਆ ਜੀ। ਤੇ ਟਾਇਰ ਟੂਰ ਦੇਖ ਸਕਦੇ ਹੋ, ਬੈਕ ਟਾਇਰ ਐਮ ਆਰ ਐਫ ਦੇ ਵਿੱਚ ਨੇ, ਫਰੰਟ ਟਾਇਰ ਪੂਰੇ ਚੰਗੇ ਪਏ ਆ ਜੀ। ਤੇ ਰੰਗ ਪੇਂਟ ਵੀ ਚੰਗਾ ਪਿਆ ਟਰੈਕਟਰ ਦਾ। ਵੀਹ ਮਾਡਲ ਦੇ ਵਿੱਚ ਆ, ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਵੀਰ ਨੇ ਡਿਮਾਂਡ ਰੱਖੀ ਆ। ਤੇ ਬਾਕੀ ਰੇਟ ਹੁੰਦਾ ਮੌਕੇ ਦਾ ਮਿੱਤਰੋ। ਅੱਗੇ ਆ ਗਿਆ ਜੀ ਡੀ I ਸੱਠ ਸੋਨਾਲੀਕਾ, ਵੀਹ ਮਾਡਲ ਦੇ ਵਿੱਚ ਆ, ਸਿਕੰਦਰ ਆ ਜੀ ਇਹ। ਤੇ ਸਭ ਤੋਂ ਵੱਡੀ ਗੱਲ ਥ੍ਰੀ ਸਪੀਡ ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਆ। ਇਹ ਸੋਨਾਲੀਕਾ ਮਿੱਤਰੋ ਥ੍ਰੀ ਸਪੀਡ ਦੇ ਵਿੱਚ ਆ, ਵੀਹ ਮਾਡਲ ਆ, ਛੇ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਆ। ਤੇ ਲਗਭਗ ਜਿੰਨੇ ਕੁ ਟਰੈਕਟਰ ਤੁਹਾਨੂੰ ਹੁਣ ਤੱਕ ਦਿਖਾਤੇ, ਤੇ ਆਹ ਛਤਰੀ ਵਾਲੀ ਸੁਵਿਧਾ ਲਗਭਗ ਸਾਰੇ ਟਰੈਕਟਰਾਂ ਤੇ ਲੱਗੀ ਵੀ ਆ ਜੀ। ਦੇਖ ਸਕਦੇ ਹੋ ਹੁੱਡ ਵਾਲੀ ਛਤਰੀ ਲੱਗੀ ਵੀ ਆ ਟਰੈਕਟਰਾਂ ਦੇ। ਤੇ ਆ ਗਿਆ ਜੀ ਅਰਜਨ ਨੋਵੋ ਟੂ ਵੀਲ ਡਰਾਈਵ ਦੇ ਵਿੱਚ, ਪੀ ਬੀ ਤੇਈ ਨੰਬਰ ਆ ਟਰੈਕਟਰ ਦਾ। ਤੇ ਕੰਡੀਸ਼ਨ ਜਮਾ ਏਜੰਸੀ ਵਾਲੀ ਪਈ ਆ, ਦੇਖ ਸਕਦੇ ਹੋ ਟਰੈਕਟਰ ਦੀ ਮਿੱਤਰੋ। ਬਾਕੀ ਪਿੱਛੇ ਤੋਂ ਵੀ ਇੱਕ ਵਾਰ ਦਿਖਾ ਦਿੰਦਾ ਤੁਹਾਨੂੰ ਕੈਮਰਾ ਮਾਰ ਕੇ ਟਰੈਕਟਰ ਦੇ। ਡੰਡਾ, ਫੱਟੀ ਫੁੱਟੀ ਸਾਰਾ ਕੁਝ ਜਿੰਨਾ ਕੁ ਸਮਾਨ ਹੁੰਦਾ ਟਰੈਕਟਰ ਦੇ ਨਾਲ ਮਿਲੂ। ਦੇਖ ਸਕਦੇ ਹੋ ਫੱਟੀ ਹੋ ਗਈ, ਡੰਡਾ ਹੋ ਗਿਆ। ਬਾਕੀ ਜੇ ਕਈ ਵਾਰੀ ਕਿਸੇ ਟਰੈਕਟਰ ਦਾ ਕੋਈ ਪੁਰਜਾ ਨਾਲ ਨਹੀਂ ਵੀ ਹੁੰਦਾ ਤਾਂ ਉਹ ਵੀ ਇਹ ਵੀਰਾਂ ਤੋਂ ਮਿਲ ਜਾਂਦਾ। ਤੇ ਇਧਰਲੀ ਸਾਈਡ ਦੇਖ ਸਕਦੇ ਹੋ ਬਾਈ ਸਵਰਾਜ ਦੀ ਜਾਨ ਕੱਢਦਾ ਫਿਰਦਾ, ਇੱਧਰ ਚੈਕਿੰਗ ਚੱਲੀ ਜਾਂਦੀ ਆ। ਤੇ ਇਹ ਆ ਗਿਆ ਜੀ ਅਰਜਨ ਨੋਵੋ, ਦੋ ਹਜ਼ਾਰ ਪੰਦਰਾਂ ਮਾਡਲ ਦੇ ਵਿੱਚ ਆ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਿਆ ਡਿਮਾਂਡ ਆ ਟਰੈਕਟਰ ਦੀ, ਬਾਕੀ ਰੇਟ ਮੌਕੇ ਦਾ। ਅੱਗੇ ਆ ਗਿਆ ਜੀ ਜੌਂਡੀਅਰ ਤਰਵੰਜਾ ਦਸ ਗੇਅਰ ਪ੍ਰੋ। ਕੰਡੀਸ਼ਨ ਮਿੱਤਰੋ ਤੁਹਾਡੇ ਸਾਹਮਣੇ ਆ ਟਰੈਕਟਰ ਦੀ, ਇੱਕੀ ਮਾਡਲ ਦੇ ਵਿੱਚ ਆ, ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ ਆ, ਸੰਗਰੂਰ ਦਾ ਨੰਬਰ ਆ ਜੀ ਟਰੈਕਟਰ ਦਾ। ਤੇ ਟਰੈਕਟਰ ਪੂਰਾ ਚੰਗਾ ਪਿਆ, ਟਾਇਰ ਟੂਰ ਦੇਖ ਹੀ ਸਕਦੇ ਹੋ ਮਿੱਤਰੋ। ਤੇ ਟਰੈਕਟਰ ਦੇ ਬੈਕ ਟਾਇਰ ਵੀ ਐਮ ਆਰ ਐਫ ਦੇ ਵਿੱਚ ਨੇ, ਫਰੰਟ ਟਾਇਰ ਵੀ ਐਮ ਆਰ ਐਫ ਦੇ ਵਿੱਚ ਨੇ। ਕੁੱਲ ਮਿਲਾ ਕੇ ਚੌਕੜਾ ਐਮ ਆਰ ਐਫ ਦਾ ਲੱਗਿਆ। ਅੱਗੇ ਆ ਗਿਆ ਜੀ ਪ੍ਰੀਤ ਨੌਂ ਸੌ ਪਚਵੰਜਾ ਫੋਰ ਵੀਲ ਡਰਾਈਵ ਦੇ ਵਿੱਚ। ਤੇ ਬਾਕੀ ਵੀਰ ਕੋਲ ਜਿੰਨੇ ਫੋਰ ਬਾਈ ਫੋਰ ਟਰੈਕਟਰ ਸੀ ਮਿੱਤਰੋ, ਆਹ ਦੇਖ ਸਕਦੇ ਹੋ, ਵੇਟ ਬੂਟ ਸਾਰੇ ਟਰੈਕਟਰਾਂ ਦੇ ਉਵੇਂ ਲੱਗੇ ਹੋਏ ਨੇ। ਇਹ ਪ੍ਰੀਤ ਟਰੈਕਟਰ ਮਾਡਲ ਹੈਗਾ ਜੀ ਅਠਾਰਾਂ, ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਵੀਰ ਨੇ ਡਿਮਾਂਡ ਰੱਖੀ ਆ। ਬਾਕੀ ਦੇਖ ਸਕਦੇ ਹੋ ਮਿੱਤਰੋ, ਟਾਇਰ ਟੂਰ ਵੀ ਪੂਰੇ ਚੰਗੇ ਪਏ ਨੇ, ਅਲਾਇੰਸ ਕੰਪਨੀ ਦੇ ਟਾਇਰ ਤੇ ਚੌਕੜਾ ਲੱਗਿਆ ਵਾ, ਅਲਾਇੰਸ ਕੰਪਨੀ ਦਾ ਚੌਕੜਾ ਲੱਗਿਆ ਵਾ। ਇਹ ਆ ਜੀ ਪ੍ਰੀਤ ਨੌਂ ਸੌ ਪਚਵੰਜਾ ਫੋਰ ਵੀਲ ਡਰਾਈਵ ਦੇ ਵਿੱਚ। ਅੱਗੇ ਆ ਗਿਆ ਮਿੱਤਰੋ ਜੌਂਡੀਅਰ ਤਰਵੰਜਾ ਦਸ ਨਿਊ ਲੁੱਕ ਦੇ ਵਿੱਚ, ਦੋ ਹਜ਼ਾਰ ਤੇਈ ਮਾਡਲ ਆ, ਨੌਂ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਟਰੈਕਟਰ ਦੀ। ਤੇ ਬਾਕੀ ਟਾਇਰ ਬੋਲਦੇ ਆ, ਦੇਖ ਸਕਦੇ ਹੋ ਮਿੱਤਰੋ ਟਰੈਕਟਰ ਦੇ ਸੀਐਟ ਦੇ ਟਾਇਰ ਲੱਗੇ ਹੋਏ ਆ। ਵੀ ਟਰੈਕਟਰ ਬਹੁਤ ਘੱਟ ਚੱਲਿਆ ਵਾ ਇਹ। ਤੇ ਇੱਕ ਵਾਰ ਤੁਹਾਨੂੰ ਮੀਟਰ ਤੇ ਵੀ ਕੈਮਰਾ ਮਾਰ ਦਿੰਨੇ ਆ।
ਦੱਸਦਾ ਮਿੱਤਰੋ ਕਿੰਨੇ ਘੰਟੇ ਚੱਲਿਆ ਇਹ। ਚੱਲਿਆ ਜੀ ਛੱਬੀ ਦੋ ਸੌ ਸੱਠ ਘੰਟੇ, ਦੋ ਸੌ ਸੱਠ ਘੰਟੇ ਚੱਲਿਆ ਜੀ ਇਹ ਜੌਂਡੀਅਰ। ਜੌਂਡੀਅਰ ਤਰਵੰਜਾ ਦਸ ਮਿੱਤਰੋ, ਨਵੀਂ ਲੁੱਕ ਦੇ ਵਿੱਚ ਆ, ਦੋ ਸੌ ਸੱਠ ਘੰਟੇ ਚੱਲਿਆ, ਦੋ ਹਜ਼ਾਰ ਤੇਈ ਮਾਡਲ ਆ ਤੇ ਵੀਰ ਨੇ ਡਿਮਾਂਡ ਰੱਖੀ ਆ ਨੌਂ ਲੱਖ ਪੈਂਹਠ ਹਜ਼ਾਰ ਰੁਪਈਆ। ਤੇ ਅੱਗੇ ਆ ਗਿਆ ਜੀ ਮੈਸੀ ਦੋ ਸੌ ਇਕਤਾਲੀ, ਇਹ ਵੀ ਤੇਈ ਮਾਡਲ ਆ ਜੀ। ਸਿੱਧੇ ਬਿੱਲ ਅਗਲੇ ਦੇ ਨਾਂ ਆਉਣਗੇ ਜਿਹੜਾ ਵੀਰ ਲਊਗਾ। ਛੇ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਟਾਇਰ ਦੇਖ ਸਕਦੇ ਹੋ ਮਿੱਤਰੋ ਗੁਡੀਅਰ ਦੇ ਤੇਰਾਂ ਸੇ ਅਠਾਈ, ਹਜੇ ਤੱਕ ਜਿਵੇਂ ਕਹਦੀ ਇਹ ਅੱਖਰ ਜੇ ਟਾਇਰਾਂ ਦੇ ਉੱਤੇ ਉਵੇਂ ਹੀ ਛਪੇ ਪਏ ਆ, ਮਾਰ ਕੇ ਅੱਖਰ ਤੱਕ ਨਹੀਂ ਰਹੇ ਮਿੱਤਰੋ ਟਾਇਰਾਂ ਤੋਂ। ਨਾਲ ਨਾਲ ਮਿੱਤਰੋ ਸ਼ੇਅਰ ਕਰੀ ਚੱਲੋ ਕਰਾ ਵੀਡੀਓ ਨੂੰ। ਚੌਕੜਾ ਜਮਾ ਨਵਾਂ ਲੱਗਿਆ ਵਾ ਤੇ ਇੰਜਨ ਉਂਜਨ ਵੀ ਦੇਖ ਸਕਦੇ ਹੋ ਪੂਰਾ ਸਾਫ਼ ਪਿਆ ਜੀ। ਅੱਗੇ ਆ ਗਿਆ ਮਿੱਤਰੋ ਜੌਂਡੀਅਰ ਤਰਵੰਜਾ ਜ਼ੀਰੋ ਦਸ ਤੇ ਚੌਕੜਾ ਟਰੈਕਟਰ ਦੇ ਕਹਿੰਦੇ ਜਮਾ ਨਵਾਂ ਲੱਗਿਆ ਵਾ, ਦੇਖ ਸਕਦੇ ਹੋ ਮਿੱਤਰੋ। ਜੇਕੇ ਦੇ ਟਾਇਰ ਲੱਗੇ ਹੋਏ ਆ ਚਾਰੇ। ਤਰਵੰਜਾ ਦਾ ਜੌਂਡੀਅਰ ਮਾਡਲ ਹੈਗਾ ਜੀ ਦੋ ਹਜ਼ਾਰ ਛੇ ਤੇ ਡਿਮਾਂਡ ਰੱਖੀ ਆ ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ। ਤੇ ਟਰੈਕਟਰ ਜਿਹੜੇ ਵੀ ਵੀਰ ਤੋਂ ਆਇਆ ਤੇ ਪੂਰੀ ਸਾਂਭ ਦੇ ਵਿੱਚ ਚੱਲਿਆ ਵਾ ਟਰੈਕਟਰ ਆ ਜੀ। ਬਾਕੀ ਦੇਖ ਸਕਦੇ ਹੋ ਮਿੱਤਰੋ, ਸਾਰਾ ਟਰੈਕਟਰ ਸਾਫ਼ ਪਿਆ ਤੇ ਟਾਇਰ ਦੇਖ ਸਕਦੇ ਹੋ ਉਵੇਂ ਅਜੇ ਤੱਕ ਜਿਵੇਂ ਕਹਿੰਦੀ ਅੱਖਰ ਜੇ ਗੁੱਡੀਆਂ ਦੇ ਉੱਤੇ ਉਵੇਂ ਹੀ ਛਪੇ ਪਿਆ ਟਰੈਕਟਰ ਦੇ। ਚੌਕੜਾ ਜੇਕੇ ਦਾ ਜਮਾ ਨਵਾਂ ਲੱਗਿਆ ਵਾ ਜੀ। ਜੌਂਡੀਅਰ ਆ ਜੀ ਇਹ ਤਰਵੰਜਾ ਦਸ, ਦੋ ਹਜ਼ਾਰ ਛੇ ਮਾਡਲ ਦੇ ਵਿੱਚ, ਨਵੇਂ ਟਾਇਰ ਨੇ, ਚਾਰ ਲੱਖ ਪੰਤਾਲੀ ਹਜ਼ਾਰ ਡਿਮਾਂਡ ਆ ਜੀ ਛੇ ਮਾਡਲ ਦੇ ਵਿੱਚ। ਅੱਗੇ ਆ ਜੀ ਮਹਿੰਦਰਾ ਅਰਜਨ ਨੋਵੋ, ਸੰਗਰੂਰ ਦਾ ਨੰਬਰ ਆ, ਬਾਈ ਮਾਡਲ ਦੇ ਵਿੱਚ ਆ, ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਵੀਰਾਂ ਨੇ ਡਿਮਾਂਡ ਰੱਖੀ ਆ। ਇਹ ਸਾਰੇ ਟਰੈਕਟਰ ਤੁਹਾਨੂੰ ਦੱਸਦੀ ਪੰਜਾਬ ਨੰਬਰ ਦੇ ਵਿੱਚ ਆ ਜੀ। ਆ ਗਿਆ ਜੀ ਮੈਸੀ ਪਚਾਨਵੇਂ ਸੌ, ਇਹ ਦੂਜੀ ਸ਼ੋਅ ਦੇ ਵਿੱਚ ਆ ਗਿਆ। ਪਹਿਲਾਂ ਤੁਹਾਨੂੰ ਇੱਕ ਦੂਜਾ ਟਰੈਕਟਰ ਦਿਖਾਇਆ ਜੀ। ਇਹ ਹੈਗਾ ਜੀ ਮਾਡਲ ਅਠਾਰਾਂ, ਚਾਰ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਜੀ। ਇਹ ਟਰੈਕਟਰ ਵੀ ਪੂਰਾ ਸਾਫ਼ ਅੱਗੇ ਆ ਜੀ ਫਾਰਮ ਟਰੈਕ ਪੈਂਹਠ E P I ਤੇ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਮਿੱਤਰੋ, ਇੰਜਨ ਉਂਜਨ ਜਮਾ ਸੁੱਕਾ ਪਿਆ ਟਰੈਕਟਰ ਦਾ, ਕਿਸੇ ਪਾਸੇ ਕੋਈ ਵੀ ਲੀਕੇਜ ਨਹੀਂ ਹੈਗੀ ਟਰੈਕਟਰ ਦੇ ਜੀ। ਤੇ ਬਾਕੀ ਡੰਡਾ ਫੱਟੀ ਸਾਰਾ ਕੁਝ ਤੁਹਾਨੂੰ ਨਾਲ ਮਿਲੂ। ਦੋ ਹਜ਼ਾਰ ਗਿਆਰਾਂ ਮਾਡਲ ਦੇ ਵਿੱਚ ਆ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਤੇ ਕਹਿੰਦੇ ਅੱਗੇ ਆ ਗਈ ਮਿੱਤਰੋ ਕੇ ਐਸ ਮਸ਼ੀਨ ਤੇ ਇਹ ਮਸ਼ੀਨ ਮਾਡਲ ਹੈਗੀ ਆ ਦੋ ਹਜ਼ਾਰ ਚੌਦਾਂ ਤੇ ਟਾਇਰ ਟੂਰ ਵੀ ਮਸ਼ੀਨ ਦੇ ਚੰਗੇ ਪਏ ਆ ਤੇ ਡਿਮਾਂਡ ਰੱਖੀ ਆ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ। ਤੇ ਮਸ਼ੀਨ ਦੇਖ ਸਕਦੇ ਹੋ ਮਿੱਤਰੋ, ਪੂਰੀ ਸਾਫ਼ ਤੇ ਚੰਗੀ ਪਈ ਆ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਪੱਖੇ ਪੁੱਖੇ ਤੁਹਾਨੂੰ ਦਿਖਾ ਦਿੰਦੇ ਆ ਮਸ਼ੀਨ ਦੇ। ਪੂਰੀ ਸਾਫ਼ ਮਸ਼ੀਨ ਆ। ਕੇ ਐਸ ਦੋ ਹਜ਼ਾਰ ਚੌਦਾਂ ਮਾਡਲ ਆ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ। ਨੰਬਰ ਬਾਈ ਦਾ ਆਪਾਂ ਉੱਤੇ ਪਾਤਾ, ਇੱਕ ਵਾਰ ਫੇਰ ਬੋਲ ਦਿੰਦੇ ਆ, ਅਠਾਨਵੇਂ ਇੱਕ ਬਵੰਜਾ ਪਚਾਸੀ ਅੱਠ ਸੌ ਉਣਹੱਤਰ। ਗੱਲਬਾਤ ਕਰਕੇ ਕੋਈ ਵੀ ਟਰੈਕਟਰ ਲਿਜਾ ਸਕਦੇ ਹੋ ਤੁਸੀਂ। ਜਿਹੜੇ ਜਿਹੜੇ ਵੀਰ ਲਾਸਟ ਤੱਕ ਵੀਡੀਓ ਨਾਲ ਜੁੜੇ ਹੋਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਸੋ ਬਹੁਤ ਬਹੁਤ ਧੰਨਵਾਦ ਜੀ।